ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਹੈ, ਤਾਂ ਪੁਲਿਸ ਦੇ ਵੱਲੋਂ ਇਹਨਾਂ ਨੌਜਵਾਨਾਂ ਤੇ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਦੁਆਬੇ ਦੇ ਮਸ਼ਹੂਰ ਧਾਰਮਿਕ ਸਥਾਨ sussa ਦੇ ਵਿੱਚ ਮੇਲਾ ਕਰਵਾਇਆ ਜਾਂਦਾ, ਤਾਂ ਮੇਲੇ ਦੇ ਵਿੱਚ ਜਿਹੜੇ ਨੌਜਵਾਨਾਂ ਦੇ ਵੱਲੋਂ ਸਟੰਟ ਕੀਤੇ ਜਾਂਦੇ ਨੇ, ਜਿਸ ਦੇ ਵਿੱਚ ਟਰੈਕਟਰ ਰੇਸਾਂ ਕੀਤੀਆਂ ਜਾਂਦੀਆਂ ਨੇ। ਤਾਂ ਟਰੈਕਟਰ ਰੇਸਾਂ ਕਰਦੇ ਹੋਏ ਇਹਨਾਂ ਨੌਜਵਾਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਸੀ, ਤਾਂ ਮੌਕੇ ਤੇ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕੀਤਾ ਗਿਆ, ਤਾਂ ਮੌਕੇ ਤੇ ਪੁਲਿਸ ਪਹੁੰਚੀ ਹੈ, ਤਾਂ ਪੁਲਿਸ ਦੇ ਵੱਲੋਂ ਇਹਨਾਂ ਹੁੱਲੜਬਾਜ਼ਾਂ ਦੇ ਵਿਰੁੱਧ ਕਾਰਵਾਈ ਕੀਤੀ ਗਈ ਹੈ। ਦਰਅਸਲ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਨੌਜਵਾਨਾਂ ਦੇ ਜਿਹੜੇ ਟਰੈਕਟਰ ਨੇ ਮੋਡੀਫਾਈ ਕੀਤੇ ਹੋਏ ਨੇ, ਵੱਡੇ ਵੱਡੇ ਟਾਇਰ ਲਗਾਏ ਹੋਏ ਨੇ, ਸਪੀਕਰ ਲਾਏ ਹੋਏ ਨੇ, ਤਾਂ ਹਥਿਆਰਾਂ ਨੂੰ ਪ੍ਰਮੋਟ ਕੀਤਾ ਗਿਆ। ਤਾਂ ਜਦੋਂ ਪੁਲਿਸ ਅਧਿਕਾਰੀ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਇੱਕ ਨੌਜਵਾਨ ਜੋ ਕਿ ਟਰੈਕਟਰ ਚਲਾ ਰਿਹਾ ਹੈ, ਉਸਨੇ ਪੁਲਿਸ ਤੇ ਚੜਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਪ੍ਰਸ਼ਾਸਨ ਜਿਹੜਾ ਹਰਕਤ ਦੇ ਵਿੱਚ ਆਇਆ, ਤਾਂ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੌਜਵਾਨਾਂ ਦੇ ਵਿਰੁੱਧ ਕਾਰਵਾਈ ਕੀਤੀ ਗਈ ਹੈ। 25 ਟਰੈਕਟਰ ਜਿਹੜੇ ਨੇ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ।
ਇਹ ਦੇਖੋ ਜੀ, ਜਮਜੂਦ ਦਾ ਝੋਟਾ, ਚਾਰ ਜਿਹੜੇ ਅੱਗੇ ਆ ਵੱਡੇ ਵੱਡੇ ਲਾਏ ਆ, ਸਾਇਰਨ ਲਾਏ ਆ ਵੱਡੇ ਵੱਡੇ। ਆਹ ਦੇਖੋ, ਮੇਰੇ ਬਾਈ ਲਾਈਕ ਕਰਦੇ ਆ ਗਨ ਕਲਚਰ। ਆ ਦੇਖੋ ਜੀ, ਟਾਇਰ ਦੇਖੋ, ਇਹ ਟਰੈਕਟਰ ਦੇ ਟਾਇਰ ਦੇਖੋ, ਇਹ ਚੀਜ਼ ਦੇਖੋ, ਆਹ ਦੇਖੋ, ਇਹ ਦੋਨੋਂ ਪਾਸੇ ਇਹ ਚੀਜ਼ਾਂ ਲਾਈਆਂ। ਇਹ ਬੱਚੇ ਕਿਸ ਚੀਜ਼ ਨੂੰ ਜਿਹੜੀ ਹੈ ਇਹ ਪ੍ਰਮੋਟ ਕਰ ਰਹੇ ਆ। ਆਹ ਟਾਇਰ ਦੇਖੋ ਜੀ ਇਹਦਾ, ਆਹ ਦੇਖੋ, ਮੇਰੀ ਬਾਂਹ ਨਾਲੋਂ ਜ਼ਿਆਦਾ ਚੌੜਾ ਟਾਇਰ ਆ। ਆਹ ਦੇਖੋ ਪਿੱਛੇ ਟਾਇਰ, ਆਹ ਦੇਖੋ ਉੱਪਰ ਸਾਊਂਡ ਸਿਸਟਮ ਦੇਖਿਓ, ਸਾਊਂਡ ਸਿਸਟਮ ਦੇਖਿਓ। ਤੇ ਇਹ ਬਣਾ ਕੇ ਸੰਤਾਂ ਮਹਾਂਪੁਰਖਾਂ ਦੀਆਂ ਫੋਟੋਆਂ ਲਾਈਆਂ, ਜਿਨ੍ਹਾਂ ਦੇ ਅੱਗੇ ਸ੍ਰਿਸ਼ਟੀ ਝੁਕਦੀ ਹੈ। ਇਹ ਬੱਚੇ ਜਿਹੜੇ ਆ, ਇਹ ਤੁਰ ਕਿਹੜੇ ਪਾਸੇ ਨੂੰ ਪਏ ਆ? ਅਸੀਂ ਵਾਰਨਿੰਗ ਦਿੱਤੀ ਸੀ ਕਿ ਬਾਬਾ ਜੀ ਦੇ ਮੇਲੇ ਵਿੱਚ, ਜਿਹੜਾ sussa ਮੇਲਾ, ਕੋਈ ਬੱਚਾ ਸਟੰਟਬਾਜ਼ੀ ਨਾ ਕਰੇ, ਪਰ ਇਹਨਾਂ ਬੱਚਿਆਂ ਨੇ ਕੋਈ ਕਸਰ ਨਹੀਂ ਛੱਡੀ ਉਹਦੇ ਵਿੱਚ। ਇਸ ਕਰਕੇ ਇਹ ਟਰੈਕਟਰ ਬੰਦ ਕੀਤਾ। ਇੱਕ ਟਰੈਕਟਰ ਅਸੀਂ ਹੋਰ ਲੈ ਕੇ ਆਏ ਆ, ਉਹ ਬੰਦ ਕੀਤਾ। ਹੋਰ ਕਈ ਟਰੈਕਟਰ ਉੱਥੇ ਜਿਹੜੇ ਆ, ਜਿਹੜੇ ਹੁਣ ਵੀ ਕੋਈ ਜੁਰਤ ਕਰ ਰਹੇ ਆ, ਇਹਨਾਂ ਨੂੰ ਵੀ ਬੰਦ ਕਰਾਂਗੇ, ਠੀਕ ਨਹੀਂ? ਇਹਨਾਂ ਨੂੰ ਕਹਿਣਾ, ਪੁੱਤ ਭੱਜ ਲਓ ਹੁਣ, ਤੁਸੀਂ ਕਿੱਧਰ ਭੱਜਣਾ? ਗਿਫਟ ਇਹਨਾਂ ਦਾ ਤਿਆਰ ਹੈ, ਉਹ ਅਸੀਂ ਇਹਨਾਂ ਨੂੰ ਦੇ ਰਹੇ ਹਾਂ। Thank you.
ਹਾਂਜੀ ਸਰ, ਇੱਕ sussa ਮੇਲੇ ਦੇ ਉੱਤੇ ਦੇਖਣ ਦੇ ਵਿੱਚ ਆਇਆ ਕਿ ਵਾਰਨਿੰਗ ਦੇਣ ਤੋਂ ਬਾਅਦ, ਅਪੀਲ ਕਰਨ ਤੋਂ ਬਾਅਦ ਵੀ ਜਿਹੜਾ ਆ ਹੁੱਲੜਬਾਜ਼ੀ ਜਿਹੜੀ ਵੇਖਣ ਨੂੰ ਮਿਲੀ ਹੈ, ਕੀ ਉਹਦੇ ਤੇ ਕਹਿਣਾ ਚਾਹੁੰਦੇ ਹੋ?
14 ਤਰੀਕ ਨੂੰ ਤਕਰੀਬਨ ਦੁਪਹਿਰ ਦੇ 1:30 ਵਜੇ ਦੇ ਕਰੀਬ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ sussa ਮੇਲੇ ਦੇ ਵਿੱਚ ਜਿਹੜੇ ਕੁਝ ਨੌਜਵਾਨ ਵਿਅਕਤੀ ਜਿਹੜੇ ਟਰੈਕਟਰਾਂ ਦੇ ਉੱਪਰ ਹੁੱਲੜਬਾਜ਼ੀ ਕਰ ਰਹੇ ਆ। ਇਹ ਇਨਫੋਰਮੇਸ਼ਨ ਤੇ ਤੁਰੰਤ ਰਿਸਪੌਂਡ ਕਰਦੇ ਹੋਏ ਸਾਡੇ SHO ਤੇ ਹੋਰ ਸੀਨੀਅਰ ਆਫੀਸਰ ਜਿਹੜੇ ਸੀਗੇ ਮੌਕੇ ਦੇ ਉੱਪਰ ਪੁੱਜੇ। ਇਹਨਾਂ ਨੇ ਪੁੱਜ ਕੇ ਹੁੱਲੜਬਾਜ਼ਾਂ ਨੂੰ ਕੰਟਰੋਲ ਕੀਤਾ। ਉਸ ਕੰਟਰੋਲ ਕਰਨ ਦੇ ਵਿੱਚ ਇੱਕ ਟਰੈਕਟਰ ਸਵਾਰ ਵੱਲੋਂ ਸਾਡੇ SHO ਦੇ ਉੱਪਰ ਜਾਨਲੇਵਾ ਹਮਲਾ ਵੀ ਕੀਤਾ ਗਿਆ। ਉਹਦੇ ਵੀਡੀਓ 'ਚ ਵੀ ਦੇਖਣ 'ਚ ਮਿਲ ਰਿਹਾ ਹੈ ਕਿ ਉਹ ਟਰੈਕਟਰ ਜਿਹੜਾ ਹੈਗਾ ਉਹਨਾਂ ਦੇ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਤੇ ਬੜੀ ਮੁਸ਼ੱਕਤ ਦੇ ਨਾਲ SHO ਸਾਹਿਬ ਵੱਲੋਂ ਜਿਹੜਾ ਹੈਗਾ ਪੂਰੀ ਜਿਹੜੀ ਹੁੱਲੜਬਾਜ਼ ਜਿਹੜੀ ਉੱਥੇ ਦੇ ਨੌਜਵਾਨ ਸੀਗੇ ਉਹਨਾਂ ਨੂੰ ਕੰਟਰੋਲ ਕੀਤਾ ਗਿਆ, ਉਹਨਾਂ ਨੂੰ ਉਸ ਜਗ੍ਹਾ ਤੋਂ ਖਦੇੜਿਆ ਗਿਆ ਅਤੇ ਉਹਦੇ ਵਿੱਚ ਆਪਾਂ ਦੋ ਜਿਹੜੇ ਟਰੈਕਟਰ ਸੀਗੇ ਉਹ ਵੀ ਰਾਉਂਡ ਅਪ ਕੀਤੇ। ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ FIR number 60 ਜਿਹੜੀ ਹੈਗੀ ਹੈ under relevant sections of BNS, ਜਿਹਦੇ ਵਿੱਚ attempt to murder and obstructing the work of public servant, ਆਪਾਂ FIR ਦਰਜ ਕੀਤੀ ਹੈ। ਦੋ ਜਿਹੜੇ ਟਰੈਕਟਰ ਹੈਗੇ ਆ ਆਪਾਂ ਜਿਹੜੇ ਹੈਗੇ ਰਾਉਂਡ ਅਪ ਕਰ ਲਏ ਆ। ਬਾਕੀ 20 ਤੋਂ 25 ਜਿਹੜੇ ਹੈਗੇ ਟਰੈਕਟਰ ਚਾਲਕਾਂ ਦੇ ਉੱਪਰ ਆਪਾਂ ਮੁਕੱਦਮਾ ਦਰਜ ਕੀਤਾ ਹੈ ਤੇ ਇਹਨਾਂ ਨੂੰ ਜਲਦ ਹੀ ਆਪਾਂ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਰਾਉਂਡ ਅਪ ਕਰਾਂਗੇ, ਇਹਨਾਂ ਨੂੰ ਅਰੈਸਟ ਕਰਾਂਗੇ ਅਤੇ ਜਿਹੜੇ ਟਰੈਕਟਰ ਵੀ ਜਿਹੜੇ ਹੈਗੇ ਉਹ ਆਪਣੀ ਕਸਟਡੀ ਦੇ ਵਿੱਚ ਲਵਾਂਗੇ।
ਹਾਲੇ ਫਰਾਰ ਹੈਗੇ ਸਰ?
ਫਿਲਹਾਲ ਆਪਾਂ ਮੁਕੱਦਮਾ ਦਰਜ ਕੀਤਾ ਹੈ।
ਜੀ।
ਮੁਕੱਦਮਾ ਦਰਜ ਅਸੀਂ 20 ਤੋਂ 25 ਅਨਆਇਡੈਂਟੀਫਾਈਡ ਬੰਦਿਆਂ ਦੇ ਉੱਪਰ ਕੀਤਾ ਹੈ।
ਜੀ।
ਅਸੀਂ ਜਲਦ ਹੀ ਜਿਹੜੇ ਹੈਗੇ ਆ ਇਹ ਸਾਰੇ ਬੰਦਿਆਂ ਨੂੰ, ਸਾਡੇ ਕੋਲ ਵੀਡੀਓ ਫੁਟੇਜਸ ਅਵੇਲੇਬਲ ਹੈ, ਇਹਨਾਂ ਨੂੰ ਆਪਾਂ ਆਇਡੈਂਟੀਫਾਈ ਕਰਕੇ ਬੰਦਿਆਂ ਨੂੰ ਅਰੈਸਟ ਕਰਾਂਗੇ।
ਮਗਰ ਜੀ, ਜਿੱਦਾਂ ਆਪਾਂ ਦੇਖਦੇ ਵੀ ਸ਼ੁਰੂਆਤ 'ਚ ਸਵਾਲ ਵੀ ਕੀਤਾ ਕਿ ਅਪੀਲ ਵੀ ਕੀਤੀ ਗਈ ਸੀ ਪਹਿਲਾਂ ਸੁਭਾਸ਼ ਭਗਤ ਜੀ ਵੱਲੋਂ, ਵਾਰਨਿੰਗ ਵੀ ਦਿੱਤੀਆਂ ਜਾਂਦੀਆਂ, ਸਮੇਂ ਸਮੇਂ ਤੇ ਚਲਾਨ ਕੀਤੇ ਜਾਂਦੇ, ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਵੀ ਲੋਕਾਂ ਨੂੰ ਜਿਹੜਾ ਸੁਨੇਹਾ ਦਿੱਤਾ ਜਾਂਦਾ ਹੈਗਾ IT team ਵੱਲੋਂ, ਪੁਲਿਸ ਵੱਲੋਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ, ਮਾਪਿਆਂ ਨੂੰ ਅਵੇਅਰ ਕੀਤਾ ਜਾਂਦਾ, ਸੈਮੀਨਾਰ ਲਗਾਏ ਜਾਂਦੇ, ਕੈਂਪਸ ਆਰਗੇਨਾਈਜ਼ ਕੀਤੇ ਜਾਂਦੇ, ਸਕੂਲਾਂ 'ਚ ਜਾਇਆ ਜਾਂਦਾ। ਬਾਵਜੂਦ ਇਸ ਦੇ ਨੌਜਵਾਨਾਂ ਵੱਲੋਂ ਇਹ ਚੀਜ਼ਾਂ ਕਰਨੀਆਂ ਕਿਵੇਂ ਦੇਖਦੇ ਹੋ? ਕਿੱਥੇ ਕੁ ਲੈਪਸ ਆ? ਮਾਪਿਆਂ ਨੂੰ ਜ਼ਿੰਮੇਵਾਰ ਸਮਝਦੇ ਹੋ ਜਾਂ ਕੀ ਕੀ ਲੱਗਦਾ ਕੀ ਹੈ?
ਦੇਖੀਏ, ਨੌਜਵਾਨ ਜਿਹੜੇ ਹੁੰਦੇ, ਕਈ ਵਾਰੀ ਜਿਹੜਾ ਯੂਥ ਜਿਹੜਾ ਹੁੰਦਾ ਹੈ, ਉਹ ਮਿਸਡਾਇਰੈਕਟਡ ਹੁੰਦਾ ਹੈ। ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੀ ਚੀਜ਼ ਲਾਅ ਮੁਤਾਬਿਕ ਸਹੀ ਹੈ, ਕਿਹੜੀ ਚੀਜ਼ ਲਾਅ ਮੁਤਾਬਿਕ ਸਹੀ ਨਹੀਂ ਹੈ।
ਜੀ।
ਤੇ ਇਹ ਜਦੋਂ ਹੁੱਲੜਬਾਜ਼ਾਂ ਦੇ ਉੱਪਰ ਆਪਾਂ ਤਾਂ ਗਏ, ਇਹਨਾਂ ਦੇ ਉੱਪਰ ਜਿਹੜਾ ਹੈਗਾ ਐਸ ਪਰ ਲਾਅ ਜਿਹੜਾ ਹੈਗਾ ਆਪਾਂ ਮੁਕੱਦਮਾ ਵੀ ਦਰਜ ਕੀਤਾ ਹੈ। ਇਹੀ ਚੀਜ਼ ਜਿਹੜੀ ਹੈਗੀ ਹੈ ਕਿ ਇਹ ਬੰਦੇ ਅਗਰ ਲਾਅ ਨੂੰ ਕੋਈ ਬ੍ਰੇਕ ਕਰਦਾ ਹੈ, ਅਗਰ ਜਾਣਬੁੱਝ ਕੇ ਕਰਦਾ ਹੈ ਜਾਂ ਅਣਜਾਣੇ ਦੇ ਵਿੱਚ ਕਰਦਾ ਹੈ, ਲੇਕਿਨ ਇਨ ਡਿਊ ਕੋਰਸ ਅਗਰ ਲਾਅ ਨੂੰ ਬ੍ਰੇਕ ਕਰੇਗਾ, ਆਪਾਂ ਉਹਨਾਂ ਦੇ ਉੱਪਰ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਾਂਗੇ।
ਇਹ ਲੱਗਦਾ ਮਾਪਿਆਂ ਨੂੰ ਵੀ ਅੱਗੇ ਆਉਣ ਦੀ ਲੋੜ ਆ ਬੱਚਿਆਂ ਨੂੰ ਇਸ ਚੀਜ਼ਾਂ ਤੋਂ ਰੋਕਣ ਦੇ ਲਈ?
ਹਾਂ, ਬਿਲਕੁਲ ਜੀ, ਬਿਲਕੁਲ। ਮਾਪਿਆਂ ਨੂੰ ਵੀ ਇੱਕ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਸਹੀ ਰਾਹ ਤੇ ਲਗਾਉਣ, ਇਹਨਾਂ ਨੂੰ ਦੱਸਣ ਕਿ ਜਿਹੜੀ ਚੀਜ਼ਾਂ ਜਿਹੜੀ ਹੈਗੀਆਂ ਐਸ ਪਰ ਲਾਅ ਕੀ ਹੈਗੀਆਂ, ਕੀ ਸਾਡੇ ਟ੍ਰੈਫਿਕ ਰੂਲਸ ਹੈਗੇ ਆ, ਇਹ ਸਾਰਿਆਂ ਦੀ ਜਿਹੜੀ ਹੈਗੀ ਹੈ ਪਾਲਣਾ ਕਰਨ।
ਜੀ, ਭਵਿੱਖ ਵਿੱਚ ਕਿਹੜੀਆਂ ਹੋਰ ਯੋਜਨਾਵਾਂ ਜਾਂ ਕਿਹੜੀਆਂ ਚੀਜ਼ਾਂ ਜਿਹੜੀਆਂ ਕਰਨ ਦੀ ਤਿਆਰੀ ਵਿੱਚ ਹੈਗੀ ਹੁਸ਼ਿਆਰਪੁਰ ਪੁਲਿਸ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਰੋਕਣ ਦੇ ਲਈ?
ਇਹਦੇ ਵਿੱਚ ਆਪਾਂ ਜੀ ਬਿਲਕੁਲ ਜਿਹੜੇ ਅਵੇਅਰਨੈਸ ਸੈਮੀਨਾਰ ਜਿਹੜੇ ਹੈਗੇ, ਟ੍ਰੈਫਿਕ ਅਵੇਅਰਨੈਸ ਸੈਮੀਨਾਰ, ਉਹ ਕੰਡਕਟ ਕਰਾਂਗੇ। ਆਪਾਂ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਕਿਸ ਤਰ੍ਹਾਂ ਜਿਹੜੇ ਰੂਲਸ ਜਿਹੜੇ ਹੈਗੇ ਫੋਲੋ ਕਰਨੇ ਹੈ। ਤਾਂ ਇਸ ਸੰਬੰਧੀ ਆਪਾਂ ਜ਼ਰੂਰ ਪਬਲਿਕ ਅਵੇਅਰਨੈਸ ਵਧਾਵਾਂਗੇ।